ਸੰਦੀਪ, ਕੀ ਗੱਲ ਵਾ? ਅੱਜ ਰੋਟੀ ਨਹੀਂ ਦੇਣੀ? ਮੈਂ ਅੰਦਰ ਵੀ ਉਡੀਕ ਕੇ ਆ ਗਿਆ, ਹੁਣ ਲੈ ਕੇ ਆਉਂਦੀ, ਹੁਣ ਲੈ ਕੇ ਆਉਂਦੀ ਏ।
ਮੇਰੇ ਕੋਲ ਨਹੀਂ ਰੋਟੀ ਬਣਦੀ ਹੈਗੀ। ਤੁਹਾਡੀ ਭੈਣ ਬੈਠੀ ਨਾ ਅੰਦਰ, ਉਹਨੂੰ ਕਹੋ।
ਨਹੀਂ, ਅੱਗੇ ਰੋਟੀ ਭੈਣ ਦਿੰਦੀ ਰਹੀ ਆ, ਰੋਟੀ ਤੂੰ ਹੀ ਬਣਾਉਣੀ ਆ।
ਜਿੱਦਾਂ ਦੀ ਉਹ ਆਈ ਹੈ ਨਾ, ਕੰਮ ਨੂੰ ਹੱਥ ਨਹੀਂ ਲਾਇਆ ਉਹਨੇ।
ਤੇ ਉਹ ਕੰਮ ਕਰਨ ਆਈ ਆ, ਅੱਗੇ ਕੰਮ ਕੌਣ ਕਰਦਾ ਸੀ ਘਰ 'ਚ?
ਜੇ ਮੈਂ ਤੁਹਾਨੂੰ ਕਿਹਾ ਸੀ ਉਹਨੂੰ ਛੱਡ ਆਓ ਤੇ ਤਾਂ ਨਹੀਂ ਤੁਸੀਂ ਨਾਂ ਲੈਂਦੇ।
ਕੋਈ ਗੱਲ ਨਹੀਂ, ਜਦੋਂ ਟਾਈਮ ਆਊਗਾ ਨਾ, ਤੁਹਾਨੂੰ ਛੱਡ ਵੀ ਆਊਂਗਾ। ਨਾਲੇ ਮੇਰੀ ਸੁਣ ਗੱਲ, ਤੈਨੂੰ ਉਹਦੀਆਂ ਚਾਰ ਰੋਟੀਆਂ ਚੁੱਭਣ ਡੈ ਪਈਆਂ ਵਾ?
ਜਿੰਨਾ ਚਿਰ ਉਹ ਇੱਥੇ ਆ ਨਾ, ਮੈਂ ਤੇ ਨਹੀਂ ਕੋਈ ਵੀ ਕੰਮ ਕਰਨਾ।
ਕੰਮ ਤੈਨੂੰ ਹੀ ਕਰਨਾ ਪੈਣਾ, ਠੀਕ ਹੈ ਨਾ? ਜੇ ਨਹੀਂ ਨਾ ਕੰਮ ਕਰਨਾ, ਚੁੱਕ ਬੈਗ ਤੇ ਚੱਲ ਪੇਕੇ ਫਿਰ।
ਮੈਂ ਪੇਕੇ ਕਿਉਂ ਜਾਵਾਂ ਭਲਾ? ਲੱਗ ਗਏ ਭੈਣ ਦੇ ਪਿੱਛੇ ਹੁਣ। ਜੇ ਮੈਂ ਪੇਕੇ ਚੱਲ ਗਈ ਨਾ ਤੇ ਉਹਨੇ ਤਾਂ ਨਹੀਂ ਪਕਾ ਕੇ ਦੇਣੀਆਂ।
ਜੇ ਤੂੰ ਰੋਟੀ ਪਾਣੀ ਨਹੀਂ ਬਣਾਉਣਾ, ਇੱਥੇ ਰਹਿ ਕੇ ਕੀ ਕਰਨਾ ਵਾ? ਫਿਰ ਪਿੰਡ ਚੱਲ ਜਾ।
ਮੈਂ ਨੀ ਗਾ ਜਾਣਾ ਹੈਗਾ ਪਿੰਡ, ਉਹਨੂੰ ਭੇਜੋ ਜਿਹੜੀ ਜਾਣ ਵਾਲੀ ਆ।
ਉਹਨੇ ਕਿਤੇ ਨਹੀਂ ਜਾਣਾ, ਠੀਕ ਹੈ ਨਾ? ਉਹਨੇ ਇੱਥੇ ਰਹਿਣਾ ਹੀ ਹੁਣ, ਜੇ ਆਹ ਗੱਲ ਵਾ ਫਿਰ ਤੇ।
ਚਲੋ ਠੀਕ ਆ, ਜੇ ਤੁਹਾਡੀ ਜਿੱਦ ਵਾ ਨਾ ਤੇ ਫਿਰ ਮੇਰੀ ਵੀ ਜਿੱਦ ਵਾ, ਮੈਂ ਨੀ ਗਾ ਕੰਮ ਕਰਨਾ ਹੈਗਾ। ਖਾ ਲਓ ਰੋਟੀ ਉਹਦੇ ਕੋਲੋਂ।
ਸੰਦੀਪ, ਮੇਰੀ ਸੁਣ ਲੈ ਗੱਲ, ਤੂੰ ਜ਼ਿਆਦਾ ਬੋਲਣ ਡਈ ਓ, ਫੇਰ ਨਾ ਆਖੀਂ ਜੇ ਮੈਂ ਹੱਥ ਚੁੱਕ ਲਿਆ ਤੇ।
ਤੁਸੀਂ ਚੁੱਕ ਹੀ ਲਓ ਹੱਥ, ਹੁਣ ਤੁਸੀਂ ਇਹੋ ਕੰਮ ਕਰਨੇ ਆ।
ਦਿਮਾਗ ਤੇਰਾ ਖਰਾਬ ਹੋਇਆ ਤੇਰਾ। ਜੇ ਕੁੜੀ ਆ ਹੀ ਗਈ ਹੈ, ਬੰਦ ਨੂੰ ਹੋ ਕੀ ਗਿਆ ਤੈਨੂੰ? ਸਾਡੇ ਕੋਲ ਨਹੀਂ ਆਉਣਾ, ਕਿੱਥੇ ਜਾਣਾ ਉਹਨੇ?
ਪਹਿਲਾਂ ਤਾਂ ਚੇਤੇ ਨਹੀਂ ਆਇਆ ਉਹਨੂੰ ਕੋਈ ਵੀ।
ਸੰਦੀਪ, ਟਾਈਮ ਹੁੰਦਾ, ਠੀਕ ਹੈ ਨਾ? ਉਦੋਂ ਮਾੜਾ ਟਾਈਮ ਹੀ ਸਾਡੇ ਤੇ।
ਤੁਹਾਨੂੰ ਮੈਂ 10 ਦਿਨ ਦਾ ਟਾਈਮ ਦਿੱਤਾ ਸੀ ਨਾ ਕਿ 10 ਦਿਨਾਂ ਦੇ ਵਿੱਚ ਵਿੱਚ ਉਹਨੂੰ ਛੱਡ ਕੇ ਆਓ, ਤੇ ਅੱਜ ਕਿੰਨੇ ਦਿਨ ਹੋ ਗਏ ਆ?
ਮੈਂ ਨਹੀਂ ਛੱਡਣ ਜਾਣਾ, ਠੀਕ ਹੈ ਨਾ? ਜਦੋਂ ਆਪਣੀ ਗੱਲ ਤੋਂ ਬਾਜ਼ ਨਾ ਆਈ ਤੇ।
ਮੈਂ ਕੰਮ ਨੀ ਗਾ ਕਰਨਾ ਹੈਗਾ, ਉਹਨੂੰ ਕਹਿ ਦੋ ਬਣਾ ਦੂਗੀ ਰੋਟੀ, ਉਹਨੂੰ ਕੀ ਗੱਲ।
ਤੇ ਮੈਨੂੰ ਕੰਮ ਕਰਾਉਣਾ ਹੁੰਦਾ, ਠੀਕ ਹੈ ਨਾ? ਥੱਪੜ ਮਾਰਨਾ ਮੈਂ ਤੇਰੇ।
ਅੱਛਾ, ਹੁਣ ਤੁਸੀਂ ਚਪੇੜਾਂ ਮਾਰਨ ਤੱਕ ਆ ਗਏ ਆ। ਜੇ ਤੁਹਾਡੀ ਭੈਣ ਦਾ ਘਰ ਉਜੜਿਆ ਵਾ ਨਾ ਤੇ ਤੁਹਾਡਾ ਵੀ ਉਜੜ ਜਾਣਾ ਹੁਣ।
ਤੂੰ ਇਹੋ ਕਰਕੇ ਵੇਖ ਲੈ, ਠੀਕ ਹੈ ਨਾ? ਇਹੋ ਚਾਹੁੰਦੀ ਆ, ਜਾ ਚੱਲ ਜਾ ਪੇਕੇ।
ਕੋਈ ਗੱਲ ਨਹੀਂ, ਚੱਲ ਜੂੰਗੀ ਮੈਂ, ਫਿਰ ਸੌਖੇ ਹੋ ਜਿਓ।
ਦਿਮਾਗ ਖਰਾਬ ਹੋਇਆ ਇਹਦਾ। ਰੋਟੀ ਬਣਾਉਣ ਨੂੰ ਕਿਹਾ ਵਾ, ਇਹਨੂੰ ਅੱਗ ਲੱਗ ਗਈ ਇਹਨੂੰ। ਵਿਹਲੀਆਂ ਪਤਾ ਨਹੀਂ ਕੀ।
ਵੇਖਾਂ ਕਿੱਦਾਂ ਲੱਗੀ ਆ ਵੀਰ ਜੀ ਨਾਲ ਲੜਨ। ਇਹਨੂੰ ਬੰਦਾ ਪੁੱਛੇ ਕਿ ਤੂੰ ਕੀ ਘਰ 'ਚ ਕਲੇਸ਼ ਪਾਇਆ ਏ? ਜੇ ਮੈਂ ਆ ਹੀ ਗਈ ਆ ਤੇ ਕਿਹੜੀ ਗੱਲ ਹੋ ਗਈ ਆ? ਵੀਰ ਜੀ ਨਾਲ ਕਿੱਦਾਂ ਬੋਲਣ ਦੀ ਆ ਤੇ ਧਮਕੀਆਂ ਤੇ ਕਹਿਣ ਦੀ ਆ ਕਿ ਮੈਂ ਚਲੇ ਜਾਣਾ। ਹਾਏ ਹਾਏ, ਜੇ ਇਹ ਘਰੋਂ ਚੱਲ ਗਈ ਤੇ ਮੇਰਾ ਤੇ ਸਾਰਾ ਇਲਜ਼ਾਮ ਤੇ ਮੇਰੇ ਤੇ ਆ ਜਾਣਾ। ਉਹਨਾਂ ਨੇ ਕਹਿਣਾ ਇਹਦੀ ਵਜ੍ਹਾ ਨਾਲ ਹੋਇਆ ਜੋ ਵੀ ਹੋਇਆ। ਇੱਕ ਤੇ ਮੇਰਾ ਜੀਅ ਕਰਦਾ ਹੈ ਕਿ ਮੈਂ ਚੱਲ ਹੀ ਜਾਵਾਂ ਤੇ ਜਾ ਕੇ ਨਾ ਹੱਥ ਪੈਰ ਜੋੜ ਲੈਂਦੀ ਉਹਨਾਂ ਅੱਗੇ, ਪਰ ਨਾ ਜੇ ਮੈਂ ਇੱਥੋਂ ਵੀ ਚੱਲ ਗਈ ਨਾ ਤੇ ਉਹਨਾਂ ਨੇ ਵੀ ਨਹੀਂ ਵਾੜਿਆ, ਫਿਰ ਮੈਂ ਇੱਥੇ ਨਾ ਮੈਂ ਇੱਥੇ ਦੀ ਨਾ ਮੈਂ ਉੱਥੇ ਦੀ, ਫਿਰ ਮੈਂ ਕਿੱਧਰ ਜਾਵਾਂਗੀ? ਮੈਨੂੰ ਨਾ ਸਮਝ ਹੀ ਨਹੀਂ ਆਉਂਦੀ ਮੈਂ ਕੀ ਕਰਾਂ। ਇੱਕ ਭੂਆ ਹੈ, ਉਹ ਵੀ ਨਹੀਂ ਆਈ, ਕਹਿੰਦੀ ਸੀ ਆਵਾਂਗੀ, ਪਤਾ ਨਹੀਂ ਕੀ ਬਣਨਾ। ਕਿੰਨੇ ਦਿਨ ਹੋ ਗਏ ਮੈਨੂੰ ਇੱਥੇ, ਉੱਦਣ ਦੀ ਬਸ ਲੜਾਈ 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 ਇਹਨੇ ਰੱਖੀ ਘਰ 'ਚ। ਕੋਈ ਇਹਨੇ ਇੱਕ ਦਿਨ ਵੀ ਪਿਆਰ ਨਾਲ ਕਿਤੇ ਗੱਲ ਨਹੀਂ ਕੀਤੀ। ਪਤਾ ਨਹੀਂ ਕੀ ਇਹਦੇ ਦਿਮਾਗ ਨੂੰ ਹੋ ਗਿਆ ਹੈ। ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਲਖਬੀਰ, ਵੀ ਮੈਂ ਤਾਂ ਤੇਰੇ ਵੱਲ ਆਈ ਹਾਂ, ਮੈਂ ਆਖਿਆ ਮੇਰੀ ਦਵਾਈ ਮੁੱਕੀ, ਮੈਨੂੰ ਦਵਾਈ ਲਿਆ ਦੇ।
ਹਾਂਜੀ ਮੰਮੀ। ਉਹ ਮੰਮੀ ਤੁਹਾਡੇ ਲਈ ਆਇਆ ਸੀ, ਮੈਨੂੰ ਵੀ ਪੈਸਿਆਂ ਦੀ ਲੋੜ ਸੀ ਥੋੜ੍ਹੀ।
ਲੈ, ਤੈਨੂੰ ਕਾਹਦੀ ਲੋੜ ਪੈ ਗਈ? ਇੱਥੇ ਆ, ਇੱਥੇ ਆ, ਬਹਿ ਕੇ ਦੱਸ ਮੈਨੂੰ ਕਾਹਦੀ ਲੋੜ ਪੈ ਗਈ।
ਉਹ ਮੰਮੀ ਲੋੜ ਕਾਹਦੀ ਪੈਣੀ ਆ, ਕੱਪੜੇ ਲੈ ਕੇ ਆਉਣੇ ਮੈਂ ਤੇ ਪੈਸੇ ਦਿਓ ਮੈਨੂੰ ਥੋੜ੍ਹੇ ਜਿਹੇ।
ਅੱਛਾ, ਕੱਪੜੇ ਅਗਲੇ ਜਿਹੜੇ ਹੈ ਨੀ ਗੇ ਹੁਣ ਤੇਰੇ ਕੋਲ?
ਉਹ ਨਹੀਂ ਹੈਗੇ ਤਾਂ ਸਹੀ ਆ, ਹੁਣ ਨਵੇਂ ਵੀ ਤੇ ਲਿਆਉਣੇ ਹੀ ਹੁੰਦੇ ਆ।
ਲੈ ਦੱਸ, ਇੱਕ ਤੇ ਆਹ ਬੜਾ ਰਿਵਾਜ ਆ, ਨਵੇਂ ਤੋਂ ਨਵੇਂ, ਜੇ ਨਵੇਂ ਤੋਂ ਨਵੇਂ ਜਿਹੜੇ ਪਹਿਲੇ ਉਹ ਸੁੱਟੀ ਜਾਓ।
ਉਹ ਨਹੀਂ ਸੁੱਟਣੇ ਕੀ ਆ, ਹੁਣ ਜੇ ਕਿਤੇ ਪ੍ਰੋਗਰਾਮ ਤੇ ਜਾਣਾ ਵਾ ਤੇ ਦੱਸ ਪੁਰਾਣੇ ਥੋੜ੍ਹੀ ਪਾ ਕੇ ਜਾਣੇ ਆ।
ਹੁਣ ਮੈਂ ਤੇ ਹੁਣ ਭਰਾਵਾ ਜੇ ਮੇਰੇ ਕੋਲ ਪੈਸਾ ਕੋਈ ਹੋਊ ਤੇ ਮੈਂ ਦਊਂਗੀ, ਜੇ ਮੇਰੇ ਕੋਲ ਹੀ ਹੈ ਨਹੀਂ ਤੇ ਮੈਂ ਦਊਂ ਕਿੱਥੋਂ ਪੈਸੇ?
ਲੈ ਦੱਸ, ਤੁਹਾਡੇ ਕੋਲ ਹੀ ਆ ਪੈਸੇ ਦਾ, ਪੈਸੇ ਕਿੱਥੇ ਚੱਲਣੇ ਹੋਰ?
ਆ ਵਰਤੇ ਵਰਤੇ ਗਏ ਪੈਸੇ ਕਿ ਪੈਸੇ ਕਿਤੇ ਖਲੋਂਦੇ ਨੇ?
ਆਹ ਤੇ ਵੱਡਾ ਵੀਰ ਕਿਹੜਾ ਆਪਣੇ ਕੋਲ ਰੱਖਦਾ ਵਾ, ਸਾਰੇ ਤੁਹਾਨੂੰ ਦਿੰਦੇ ਪੈਸੇ।
ਉਹ ਦਿੰਦੇ ਤੇ ਮੈਨੂੰ ਹੀ ਆ, ਪਰ ਲੋੜ ਨਹੀਂ ਪੈਂਦੀ, ਵਰਤਦੇ ਨੀ ਗੇ। ਹਰ ਇੱਕ ਥਾਂ ਤੇ ਪੈਸਾ ਵਰਤਣਾ ਪੈਂਦਾ।
ਉਹ ਹੈਗੇ ਸਹੀ ਆ, ਹੁਣ ਥੋੜ੍ਹੇ ਬਹੁਤੇ ਦੇ ਦਿਓ ਮੈਨੂੰ ਹੁਣ, ਨਾਲੇ ਤੁਹਾਡੀ ਦਵਾਈ ਲਿਆਊਂ ਨਾਲ ਮੈਂ।
ਪੁੱਤ ਇੰਨੇ ਪੈਸੇ ਤੇਰੀ ਪੜ੍ਹਾਈ ਤੇ ਲਾਏ, ਤੈਨੂੰ ਕੋਰਸ ਕਰਾਏ, ਤੇ ਕੀ ਮੈਨੂੰ ਕਮਾ ਕੇ ਦਿੱਤਾ ਕੁਛ? ਤੂੰ ਦਿੱਤਾ ਕੁਛ? ਜੇ ਤੇ ਦਿੱਤਾ ਵਾ ਤੇ ਲੈ ਲੈ। ਮੰਗਣ ਵਾਲੀ ਧਿਆਨ ਆ ਵੀ ਦੇ ਪੈਸੇ ਮੰਮੀ, ਦੇ ਪੈਸੇ ਮੰਮੀ। ਦੱਸ ਮੰਮੀ ਕਿੱਥੋਂ ਦੇਈ ਜਾਵੇ? ਕਮਾ ਕੇ ਤੇ ਤੂੰ ਹੀ ਦੇਣੇ ਮੈਨੂੰ। ਕੱਲੇ ਦੀ ਕਮਾਈ ਮੈਂ ਕਿੱਥੇ ਕਿੱਥੇ ਵਰਤਾਂ?
ਮੰਮੀ ਗੱਲ ਤੇ ਤੁਸੀਂ ਇੱਦਾਂ ਕਰਨ ਡੇ ਜਿੱਦਾਂ ਮੈਂ ਬੜੇ ਪੈਸੇ ਕਮਾਉਣ ਡਿਆ ਵਾਂ। ਕਿਸੇ ਪਾਸਿਓਂ ਆਉਣਗੇ ਤੇ ਫਿਰ ਹੀ ਤੁਹਾਨੂੰ ਦਊਂਗਾ ਮੈਂ। ਜਦੋਂ ਕਮਾਈ ਹੈ ਨਹੀਂ ਕਿਸੇ ਪਾਸਿਓਂ ਤੇ ਪੈਸੇ ਕਿੱਥੋਂ ਮੈਂ ਤੁਹਾਨੂੰ ਲੈ ਲੈ ਦੇਈ ਜਾਣੇ ਆ।
ਨਹੀਂ, ਹੁਣ ਕਮਾਈ ਘਰ ਬੈਠਿਆਂ ਤੇ ਹੋਣੀ ਨਹੀਂ। ਕਿਤੇ ਨਾ ਕਿਤੇ ਜਾ ਕੇ ਕੰਮ ਕਰੇਂਗਾ ਤੇ ਫੇਰ ਹੀ ਆ ਨਾ, ਕਿਤੇ ਪੁੱਛ ਗਿੱਛ ਕਰੇਂਗਾ ਫੇਰ ਕਿਤੇ ਕੰਮ ਤੇ ਆਪਣੇ ਤੈਨੂੰ ਮਿਲੂਗਾ ਕੰਮ ਤੇ ਫੇਰ ਹੀ ਪੈਸੇ ਕਮਾਏਂਗਾ। ਘਰ ਬੈਠਿਆਂ ਨੂੰ ਕਹਿੰਦੇ ਦੇਣੇ ਤੈਨੂੰ ਪੈਸੇ?
ਉਹ ਜਿੰਨਾ ਕੁ ਕੰਮ ਹੁੰਦਾ ਉਨਾ ਕੁ ਕਰੀ ਜਾਂਦੇ ਆ।
ਆਹ ਕਰੀ ਘਰ ਘਰ ਕੀਤਿਆਂ ਤੇ ਏਦਾਂ ਹੀ ਆ ਨਾ, ਘਰ ਤੇ 10 ਜਣੇ ਕਰਨ ਤਾਂ ਵੀ ਉਹੀ ਕਮਾਈ ਆ, ਤੇ ਜੇ ਇੱਕ ਜਣਾ ਕਰ ਲੂ ਤਾਂ ਵੀ ਉਹੀ ਕਮਾਈ ਆ, ਵਧਣੇ ਤੇ ਹੈ ਹੀ ਨੀ।
ਉਹ ਮੈਂ ਕਿਹੜਾ ਤੁਹਾਡੇ ਕੋਲ ਰੋਜ਼-ਰੋਜ਼ ਪੈਸੇ ਮੰਗਣ ਡਿਆ ਵਾਂ, ਅੱਜ ਤੁਹਾਡੇ ਕੋਲ ਕਿੰਨੇ ਚਿਰ ਬਾਅਦ ਮੰਗੇ ਆ, ਤੁਸੀਂ ਫੇਰ ਮੈਨੂੰ ਗੱਲਾਂ ਸੁਣਾਉਣੀਆਂ ਸ਼ੁਰੂ ਕਰਤੀਆਂ।
ਤੇ ਕੀ ਕਰਾਂ ਮੈਂ? ਇੱਕ ਉਹ ਛੁੱਟੜ ਗਈ ਆ ਜਿਹੜੀ, ਉਹਨੇ ਵੀ ਸਤਾ ਦਿੱਤਾ ਵਾ, ਉੱਥੇ ਪਤਾ ਨੀ ਕੀ ਕੁਛ ਗੋਰੀਆਂ ਗੁੰਦੀ ਹੋਣੀਆਂ, ਦੂਜੇ ਬੰਨੇ ਤੂੰ ਪੈਸੇ ਮੰਗੀ ਜਾ, ਮੈਂ ਕੀ ਕਰਾਂ?
ਉਦੋਂ ਸਾਰਾ ਟੱਬਰ ਹੀ ਕਹੀ ਜਾਂਦਾ ਸੀ ਇਹਨੂੰ ਘਰੋਂ ਕੱਢ ਦੇ, ਘਰੋਂ ਕੱਢ ਦੇ, ਘਰੋਂ। ਹੁਣ ਘਰੋਂ ਕੱਢਤਾ ਵਾ ਤੇ ਤਾਂ ਵੀ ਤੁਸੀਂ ਮੇਰੇ ਦੁਆਲੇ ਰਹਿੰਦੇ ਜੇ।
ਤੇ ਉਹ ਹੈ ਹੀ ਘਰੋਂ ਨਿਕਲਣ ਵਾਲੀ ਸੀ, ਘਰ ਰੱਖਣ ਵਾਲੀ ਹੁਣ ਵੀ ਕਿਹੜੀ ਘਰ ਰੱਖਣ ਵਾਲੀ ਆ?
ਤੇ ਜੇ ਕੱਢ ਹੀ ਦਿੱਤਾ ਵਾ ਤੇ ਤੁਸੀਂ ਫੇਰ ਮੇਰੇ ਦੁਆਲੇ ਰਹਿਣ ਡੇ ਜੇ ਹੁਣ।
ਤੂੰ
ਮੰਨਿਆ ਕਿ ਮੇਰੇ ਕੋਲ ਗਲਤੀ ਹੋ ਹੀ ਗਈ ਹੈ ਜੇ ਕਿ ਤੁਸੀਂ ਫੇਰ ਹੁਣ ਹਰ ਗੱਲ ਮੇਰੇ ਤੇ ਲੈ ਕੇ ਸੁੱਟ ਦਿੰਦੇ ਜੇ।
ਗਲਤੀ ਤੂੰ ਕੀਤੀ ਬੜੀ ਵੱਡੀ ਆ, ਤੇ ਛੋਟੀ ਕੀਤੀ ਹੁੰਦੀ ਤੇ ਤਾਂ ਹੀ ਨਾ ਕਿਸੇ ਦੇ ਆਖੇ ਲੱਗਦਾ, ਤੇ ਚਲੋ ਏਦਾਂ ਨਾ ਹੀ ਹੁੰਦੀ।
ਹੁਣ ਖਹਿੜਾ ਛੁੱਟਦਾ ਕਿੱਦਾਂ ਛੁੱਟੂਗਾ ਆਹ ਵਾਲੀ ਗਲਤੀ ਤੁਹਾਨੂੰ ਮੈਨੂੰ ਦੱਸੋ।
ਇਹਦਾ ਹੁਣ ਖਹਿੜਾ ਛੁੱਟੂਗਾ ਜਦੋਂ ਨਿਬੇੜਾ ਹੋ ਜੂ ਕਿਸੇ ਗੱਲ ਦਾ, ਫੇਰ ਹੀ ਖਹਿੜਾ ਛੁੱਟਣਾ, ਓਦਾਂ ਨੀ ਛੁੱਟਣਾ।
ਜਾਂ ਤੇ ਮੇਰੇ ਨਾਲ ਚੱਲ ਪੋ ਤੇ ਕੰਮ ਮੁਕਾ ਉਹਨੇ ਜਾ ਕੇ ਫਿਰ, ਜੇ ਨਹੀਂ ਕੋਈ ਇੱਥੇ ਆਉਂਦਾ ਤੇ।
ਉਹਨਾਂ ਕਿੱਥੇ ਇੱਥੇ ਆਉਣਾ, ਉਹਨਾਂ ਨੂੰ ਕੀ ਲੋੜ ਆਉਣ ਦੀ ਉਹਨਾਂ ਨੂੰ?
ਅਜੇ ਨਹੀਂ ਆਉਂਦੇ ਤੇ ਫਿਰ ਨਾਲ ਮੇਰੇ ਚੱਲ ਪੋ, ਤੁਸੀਂ ਜਾਣਾ ਤੁਸੀਂ ਚੱਲ ਪੋ ਨਾਲ, ਵੀਰ ਨੂੰ ਲੈ ਲਓ ਨਾਲ, ਭਾਬੀ ਨੂੰ ਲੈ ਲਓ, ਤੇ ਭੈਣ ਨੂੰ ਲੈਣਾ ਤੇ ਵੇਖ ਲਓ।
ਚਲੋ ਉਹ ਤੇ ਹੁਣ ਸਲਾਹ ਕਰਕੇ ਵੇਖਾਂਗੇ ਕਿੱਦਾਂ ਕਰਨੀ ਆ।
ਆਹੋ ਵੇਖ ਲਓ ਗੱਲ ਕਰਕੇ, ਇੱਥੇ ਨਹੀਂ ਕੋਈ ਆਉਂਦਾ ਨਾ ਆਵੇ, ਉੱਥੇ ਜਾਓ ਕੰਮ ਮੁਕਾਈਏ ਜਾ ਕੇ।
ਆਹ ਹੁਣ ਏਦਾਂ ਉਹਨਾਂ ਨੇ ਕਿੱਥੇ ਕੰਮ ਮੁਕਾਉਣਾ ਵਾ, ਉਹ ਤੇ ਉਹਨਾਂ ਨੂੰ ਪਤਾ ਸਾਡੀ ਕੁੜੀ ਏਦਾਂ ਦੀ, ਤਾਂ ਹੀ ਤੇ ਸ਼ਰਮ ਦੇ ਮਾਰੇ ਇੱਥੇ ਨਹੀਂ ਆਉਂਦੇ ਵੀ ਜਾ ਕੇ ਅਸੀਂ ਗੱਲਾਂ ਹੀ ਸੁਣਨੀਆਂ ਨੇ।
ਉਹ ਚੱਲ ਫਿਰ ਵੀ ਗੱਲ ਤੇ ਤੋਰਨੀ ਪੈਣੀ ਆ, ਏਦਾਂ ਕਿੱਦਾਂ ਕੰਮ ਮੁੱਕੂਗਾ ਫਿਰ।
ਹਾਂ ਚਲੋ ਵੇਖਦੇ ਹਾਂ ਸਲਾਹ ਕਰਕੇ ਕਿੱਦਾਂ ਕਰਨਾ ਵਾ ਫਿਰ, ਹੁਣ ਕੰਮ ਤੇ ਨਿਬੇੜਨਾ ਹੀ ਪੈਣਾ।
ਤੇ ਹੁਣ ਦੇਣੇ ਤੁਸੀਂ ਪੈਸੇ ਕਿ ਜਾਂ ਫਿਰ ਹੈ ਨਹੀਂ ਆ?
ਵੇਖਨੀ ਆ, ਜੇ ਹੋਏ ਥੋੜੇ ਬਹੁਤੇ ਤੇ ਦੇ ਦਾਂਗੀ ਤੈਨੂੰ ਕੁਛ ਦਵਾਈ। ਮੈਂ ਤੇ ਆਪਣੀ ਦਵਾਈ ਲਈ ਰੱਖੇ ਸੀ ਵੀ ਦਵਾਈ ਮੰਗਾਉਣੀ ਆ, ਦਵਾਈ ਹੈ ਨੀ ਮੇਰੀ। ਚੱਲ ਵੇਖਨੀ ਆ।
ਚੱਲ ਦੇ ਦਿਓ, ਜੇ ਦਵਾਈ ਮੰਗਾਉਣੀ ਤਾਂ ਦਵਾਈ ਲਿਆ ਦਿਓ।
ਆਹ ਜੇ ਹੋਣਗੇ ਵਾਧੂ ਤੇ ਦੇ ਦਾਂਗੀ, ਜੇ ਹੁਣ ਨਾ ਮੇਰੇ ਕੋਲ ਵਾਧੂ ਹੋਏ ਤੇ ਕਿੱਥੋਂ?
ਨਹੀਂ ਤੇ ਕੋਈ ਨਹੀਂ ਫਿਰ।
ਘਰਾਂ ਦੇ ਖਰਚੇ ਤੇ ਅੰਤਰੇ ਪਤਾ ਨਹੀਂ ਲੱਗਣ ਦਿੰਦੇ, ਕਦੀ ਆਹ ਚੀਜ਼ ਮੁੱਕ ਗਈ, ਕਦੀ ਉਹ ਮੁੱਕ ਗਈ। ਪੈਸਿਆਂ ਨਾਲ ਹੀ ਆਉਣਾ ਸਭ ਕੁਛ। ਤੁਹਾਨੂੰ ਕੀ ਪਤਾ ਇਹਨਾਂ ਗੱਲਾਂ ਦਾ, ਜਿਹੜਾ ਕਰੇ ਉਹਨੂੰ ਪਤਾ ਹੁੰਦਾ ਵਾ। ਚਲੋ।
ਇਹਨੂੰ ਕੀ ਹੋ ਗਿਆ? ਕੀ ਖਾਧਾ ਇਹਨੇ? ਲਖਬੀਰ, ਉਹ ਠੀਕ ਵੀ ਹੈਗਾ ਵਾ? ਲਖਬੀਰ,
ਹਾਂ ਹਾਂਜੀ।
ਉਹ ਤੂੰ ਸ਼ਰਾਬ ਪੀਤੀ ਆ?
ਉਹ ਨਹੀਂ, ਕਦੋਂ?
ਓਏ ਆਇਆ ਕਿੱਥੋਂ ਤੂੰ?
ਉਹ ਇੱਥੇ ਗਿਆ ਸੀ, ਜਾਣਾ ਕਿੱਥੇ ਆ?
ਉਹ ਪਾਗਲ ਹੋ ਗਿਆ ਵਾ?
ਉਹ ਕੁਛ ਨਹੀਂ ਹੋਇਆ।
ਕਿੱਥੋਂ ਪੀ ਕੇ ਆਇਆ ਵਾ?
ਉਹ ਕਿਤੇ ਨਹੀਂ ਪੀਤੀ।
ਚੱਲ ਇੱਥੇ ਬਹਿ ਜਾ। ਉਹ ਕੀ ਹੋ ਗਿਆ ਤੈਨੂੰ? ਇੰਨੀ ਡੱਫਣੀ ਸੀ?
ਉਹ ਕੌਣ ਕੌਣ ਕਹਿੰਦਾ ਪੀਤੀ ਆ?
ਤੇਰੇ ਮੂੰਹ 'ਚ ਸਮੈਲ ਆਉਂਦੀ ਪੀਤੀ ਦੀ, ਹੋਰ ਤੂੰ ਕਿੱਦਾਂ ਡੱਫਣੀ ਸੀ?
ਆਹੀ ਯਾਰ ਪੀਤੀ ਯਾਰ। ਭਾਜੀ, ਜਦੋਂ ਮੇਰਾ ਘਰ ਉੱਜੜ ਗਿਆ ਤੇ ਪੀਣੀ ਸੀ ਮੈਂ।
ਉਹ ਚੱਲ ਮਾਰ ਇੱਥੇ, ਪਿਆਰਾ ਇੱਥੇ। ਰਮਨ ਬੀਜੀ,
ਕੀ ਹੋ ਗਿਆ? ਬੜੀਆਂ ਆਵਾਜ਼ਾਂ ਮਾਰਨ ਡਏ ਜੇ।
ਉਹ ਹੋਣਾ ਹਾਈ ਪਿਆ ਪੀ ਕੇ।
ਕੀ ਹੋਇਆ ਵਾ ਇਹਨੂੰ?
ਲੈ,
ਪਤਾ ਨਹੀਂ ਕਿੱਥੋਂ ਰੱਜ ਕੇ ਆਈ ਹਾਈ।
ਕੀ ਬਣਿਆ ਅੱਜ?
ਹਾਂ ਹਾਂ, ਇਹਨੇ ਸ਼ਰਾਬ ਪੀਤੀ ਆ।
ਇਹਨੂੰ ਹੋਸ਼ ਹੀ ਕੋਈ ਨਹੀਂ ਆ।
ਹੈਂ, ਇਹਨੂੰ
ਮੇਰੀ ਗੱਲ ਸੁਣੋ, ਇਹਨੂੰ ਅੰਦਰ ਖੜੋ, ਉੱਤੇ ਕੋਈ ਕੰਬਲ ਕੁੰਬਲ ਦੋ, ਉੱਤੋਂ ਠੰਡ ਵਾ, ਤੁਸੀਂ ਇੱਥੇ ਸੁੱਟਤਾ ਇਹਨੂੰ।
ਪਿਆ ਰਹਿਣ ਦੇ ਇਹਨੂੰ ਅਜੇ ਇੱਥੇ।
ਕੰਬਲ ਕੁੰਬਲ ਦਓ ਇਹਦੇ ਤੇ। ਇਹਨੇ ਕਿਉਂ ਕੰਮ ਕੀਤਾ ਪੁੱਠਾ? ਕਿਉਂ ਪੀਤੀ ਇਹਨੇ ਅੱਗੇ ਨਾ ਕਦੀ ਪਿੱਛੇ ਨਾ, ਹੈ ਇਹ ਕਿਉਂ ਪੀ ਕੇ ਆਇਆ?
ਉਹਨੂੰ ਹੋਸ਼ ਹੀ ਕੋਈ ਨਹੀਂ ਬੀਜੀ, ਆ ਵੇ ਸਹੀ, ਆ ਵੇ,
ਆਹੋ, ਪਤਾ ਹੀ ਕੋਈ ਨਹੀਂ ਉਹਨੂੰ।
ਤੁਹਾਨੂੰ
ਉਹਨੂੰ ਪਤਾ ਹੀ ਕੋਈ ਨਹੀਂ ਆ।
ਆਹ
ਇਹ ਨਹੀਂ ਦੱਸਿਆ ਵੀ ਪੀਤੀ ਕਿੱਥੋਂ ਵਾ?
ਮੈਂ ਤਾਂ ਕਿੰਨੀ ਵਾਰੀ ਪੁੱਛਿਆ। ਉਹ
ਮੰਮੀ ਤੁਹਾਡੇ ਨਾਲ ਸਵੇਰੇ ਗੱਲਾਂ ਕਰਨ ਡਿਆ ਸੀ, ਤੁਹਾਨੂੰ ਕੀ ਕਹਿੰਦਾ ਸੀ?
ਸੁਣਾ ਵਾ, ਪੈਸੇ ਮੰਗਦਾ ਸੀ ਮੇਰੇ ਕੋਲ, ਮੈਨੂੰ ਪੈਸੇ ਦੇ, ਤੇ ਮੈਂ ਕਿਹਾ ਮੈਂ ਤੇ ਆਪਣੀ ਦਵਾਈ ਮੰਗਾਉਣੀ ਆ, ਮੈਂ ਕੱਪੜੇ ਲਿਆਉਣੇ ਨੇ।
ਅੱਛਾ,
ਆ ਕੱਪੜੇ ਮੈਂ ਕਿਹਾ ਚੱਲ ਵੇਖਨੀ ਥੋੜੇ ਬਹੁਤੇ ਹੋਏ ਤੇ ਤੈਨੂੰ ਦੇ ਦਾਂਗੀ, ਤੇ ਆਹ ਵੇਖ ਲੈ ਕੱਪੜੇ ਲੈ ਕੇ ਆਇਆ।
ਇੱਕ ਸਿਆਪਾ ਤੇ ਅੱਗੇ ਪਿਆ ਸੀ ਤੇ ਆ ਨਵਾਂ ਹੀ ਇਹਨੇ ਪਾਤਾ ਵਾ।
ਕੀ ਪਤਾ ਸਾਨੂੰ ਹੁਣ ਇਹ ਕੀ ਕਰਦਾ ਫਿਰਦਾ ਵਾ ਇਹ।
ਜਿਹੜਾ ਇੱਕ ਵਾਰ ਸ਼ਰਾਬ ਤੇ ਲੱਗ ਗਿਆ, ਇਹਨੇ ਹਟਣਾ ਵਾ? ਇਹਨੇ ਦਿਨੋਂ ਦਿਨ ਵਧਣਾ ਵਾ।
ਮਾੜੀ ਮਾੜੀ ਗੱਲ ਆ, ਮਾੜੀ ਗੱਲ ਆ।
ਇਹ ਸਤਾ ਸਾਡੇ ਭਾ ਦਾ ਵਾ। ਉਹ ਛੱਡ ਕੇ ਚਲ ਗਈ ਆ ਤੇ ਇਹ ਹੁਣ ਦਾਰੂ ਪੀਣ ਲੱਗ ਪਿਆ।
ਉਹ ਕਿਹੜਾ ਸਵਾਦ ਦਾ ਕੰਮ ਕਰਕੇ ਗਈ ਆ? ਘਰ ਦਾ ਬੇੜਾ ਗਰਕ ਤਾਂ ਉਹਨੇ ਕੀਤਾ ਵਾ।
ਉਹਨੇ ਕੀਤਾ ਤੇ ਜੇ ਉਹ ਨਾ ਏਦਾਂ ਕਰਦੀ ਤੇ ਕੱਲ ਨੂੰ ਇਹ ਕੰਮ ਹੁੰਦੇ?
ਪਾਣੀ ਲਿਆਵਾਂ? ਪਾਣੀ ਤਾਂ ਪਿਆ ਲਓ।
ਚੱਲ ਹੁਣ ਇਹੋ ਸਿਆਪਾ।
ਉਹਨੂੰ ਹੋਸ਼ ਹੀ ਕੋਈ ਨਹੀਂ ਆ, ਮੈਂ ਪਾਣੀ ਕਿੱਥੇ ਮੂੰਹ 'ਚ ਪਾ ਦਾਂ ਉਹਦੇ।
ਜਦੋਂ ਦਾ ਇਹਨੇ ਵਿਆਹ ਕਰਾਇਆ ਨਾ, ਸਾਨੂੰ ਤੇ ਇੱਕ ਸਿਆਪਾ ਹਟਦਾ ਵਾ ਤੇ ਦੂਜਾ ਪੈ ਜਾਂਦਾ ਵਾ।
ਆ ਕਿੱਦਾਂ ਕੰਮ ਰੋਕ ਕਰਨਾ? ਹਾਏ ਹਾਏ, ਇਹਦੀ ਪੜ੍ਹਾਈ ਤੇ ਇੰਨੇ ਪੈਸੇ ਲਾਏ, ਸਾਰੇ ਕੰਮ ਕਰਾਏ, ਕਿਹੜੇ ਕੰਮਾਂ ਵਿੱਚ ਪੈ ਗਿਆ ਵਾ।
ਪਰ ਰਮਨ, ਸਾਡੇ ਘਰ ਤੇ ਇਹ ਚੀਜ਼ ਦਾ ਪਤਾ ਹੀ ਨਹੀਂ ਆ, ਸਾਡੀ ਤੇ ਕੋਈ ਸਹੁੰ ਨਹੀਂ ਖਾਂਦਾ।
ਹੂੰ ਹੂੰ।
ਹੁਣ ਇਹ ਤਾਂ ਪਤਾ ਕਰੋ ਵੀ ਕਿਹਦੀ ਬਹਿਣੀ ਬੈਠਾ ਵਾ, ਕਿਹਦਾ ਬੇੜਾ ਗਰਕ ਗਿਆ ਵਾ। ਕਹਿੰਦੇ ਹੁਣ ਇਹ ਦੋਵੇਂ ਭਰਾ ਪੀਂਦੇ ਨਹੀਂਗੇ, ਨਾ ਪਾਈ ਜਾਓ, ਇਹ ਪਤਾ ਕਰੋ ਵੀ ਕਿਹਦੀ ਬਹਿਣੀ ਬੈਠਾ ਵਾ।
ਰਮਨ, ਹੁਣ ਜਿੰਨੇ ਚਿਰ ਇਹ ਹੋਸ਼ ਨਹੀਂ ਆਉਂਦੀ ਇਹਨੂੰ ਤੇ ਕਿਦਾਂ ਇਹ ਨਹੀਂ ਦੱਸਣਾ ਇਹ ਉੱਠ ਕੇ ਮੈਨੂੰ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਜਿਹੜਾ ਸ਼ਰੀਕਾ ਨਾ ਉਹ ਤਮਾਸ਼ਾ ਵੇਂਦਾ ਹੁੰਦਾ ਵਾ। ਆਂਢ ਗੁਆਂਢ ਕਿਹੜਾ ਸਾਡਾ ਚੰਗਾ ਵਾ? ਕਮਾਈ ਕਰਦਿਆਂ ਵੇਖ ਕੇ ਨਾ ਕੋਈ ਨਹੀਂ ਜਰਦਾ ਹੁੰਦਾ। ਮੈਨੂੰ ਤੇ ਵੇਖ ਵੇਖ ਕੇ ਹੋਰ ਤਰ੍ਹਾਂ ਹੋਣ ਡਿਆ ਵਾ ਵੀ ਕੀ ਕਰਨਾ ਮੰਮੀ ਇਹਦਾ ਹੁਣ।
ਕਰਨਾ ਇਹਦਾ ਕੀ ਆ, ਪਤਾ ਕਰਨਾ ਪੈਣਾ ਇਹਦੇ ਕੋਲੋਂ ਵੀ ਇਹ ਕਿਹਦੇ ਨਾਲ ਬਹਿ ਕੇ ਪੀ ਕੇ ਆਇਆ ਵਾ, ਫੇਰ ਗਾੜੀ ਪਤਾ ਲੱਗੂਗਾ।
ਉਹ ਬੀਜੀ, ਤੁਸੀਂ ਪੈਸੇ ਕਦੇ ਥੋੜੇ ਬਹੁਤੇ ਦੇਣੇ ਸੀ, ਇੰਨੇ ਪੈਸੇ ਦੇਣੇ?
ਥੋੜੇ ਹੀ ਦਿੱਤੇ, ਥੋੜੇ ਹੀ ਮੈਂ ਤਾਂ ਦਿੱਤੇ। ਮੈਂ ਤਾਂ ਆਖਿਆ ਮੇਰੇ ਕੋਲ ਹੈ ਹੀ ਨਹੀਂ ਗੇ, ਮੇਰੇ ਕੋਲ ਆਹੋ ਹੀ ਆ ਥੋੜੇ ਜਿਹੇ, ਤੇ ਮੇਰੀ ਦਵਾਈ ਵੀ ਵਿੱਚੋਂ ਲੈ ਆਈ ਤੇ ਆ ਲੈ ਆਈ ਦਵਾਈ।
ਇਹਨੂੰ ਚੁੱਕੋ ਸਹੀ ਮਾੜਾ ਮੋਟਾ ਤਾਂ ਕਰਕੇ ਅੰਦਰ ਖੜੋ, ਠੰਡ ਵਾ, ਮੁੜ ਕੇ ਬਿਮਾਰ ਹੋ ਗਿਆ ਨਾ।
ਰਮਨ, ਉਹ ਮੋਟਰਸਾਈਕਲ ਲਾਗੋਂ ਚੁੱਕ ਕੇ ਤਾਂ ਇੱਥੇ ਲਿਆ ਕੇ ਸੁੱਟਿਆ, ਮੈਂ ਹੁਣ ਕੀ ਕਰਾਂ ਫਿਰ?
ਹਾਏ ਕੋਈ ਨਹੀਂ, ਅੰਦਰ ਤੇ ਖੜੋ।
ਇੱਥੇ ਰਜਾਈ ਦੇ ਦੇ ਉੱਤੇ।
ਹਾਏ, ਇੱਥੇ ਕਿੱਥੇ ਰਜਾਈ ਦੇਣੀ ਜੇ, ਉੱਤੋਂ ਸ਼ਾਮਾਂ ਪੈਣ ਡਈਆਂ ਵਾ, ਰਾਤ ਬਾਹਰ ਰਹਿਣ ਦੇਣਾ ਵਾ।
ਆਵੇ, ਉਹਨੂੰ ਹੋਸ਼ ਹੀ ਕੋਈ ਨਹੀਂ, ਮਾੜਾ ਮੋਟਾ ਚੁੱਕਿਆ ਆਵੇ।
ਹੋਸ਼ ਵਾ, ਮਾੜਾ ਮੋਟਾ ਆਸਰਾ ਕਰੋ, ਕੋਈ ਨਹੀਂ
ਆ ਵੇਖਾਂ ਲੈ।
ਦੱਸ ਪੀ ਕੇ ਕੀ ਪਤਾ ਕਿੰਨੀ ਕੁ ਪੀ ਕੇ ਆਇਆ ਵਾ।
ਤੇ ਅੰਦਰ ਤੇ ਕਰਨਾ ਪੈਣਾ ਵਾ। ਹੁਣ ਕਰਨ ਵੀ ਖੇਡਣ ਗਿਆ ਵਾ, ਉਹ ਘਰ ਹੁੰਦਾ ਤੇ ਨਾਲ ਤੁਹਾਡੇ
ਆ
ਉਹ ਚੱਲ ਕਰਨ ਆਉਂਦਾ ਵਾ ਨਾ ਤੇ ਫਿਰ ਇਹਨੂੰ ਚੁੱਕ ਕੇ ਅੰਦਰ ਕਰ ਲੈਨੇ
ਚੁਕਾ ਦਿੰਦਾ।
ਚੱਲ ਆ ਜਾਂਦਾ ਫੇਰ ਕਰਨ, ਹੁਣ ਕੀ ਕਰਨਾ, ਉਹ ਕੱਲਾ ਕੀ ਕਰੇ।
ਆ।
ਚੱਲ ਕੋਈ ਨਹੀਂ, ਮੈਂ ਲਿਆਉਣੀ ਕੰਬਲ ਕੁੰਬਲ ਤੇ ਦੇ ਦਿੰਨੀ ਇੱਥੇ ਉੱਤੇ ਫਿਰ।
ਆਹੋ, ਕੱਲਾ ਕੀ ਕਰੇ ਹੁਣ ਉਹ।
ਘਰ ਦਾ ਜਦੋਂ ਥੇ ਹੁਣ ਆਏ ਤੇ ਇਦਾਂ ਹੁੰਦਾ ਹੁੰਦਾ।
ਆਹ ਸ਼ਰਾਬਾਂ ਪੀ ਪੀ ਕੇ ਤੇ ਹੁਣ ਲੱਗਾ ਨਵੇਂ ਨਵੇਂ ਕੰਮ ਕਰਨ ਲੱਗਾ, ਸ਼ਰਾਬਾਂ ਪੀਣੀਆਂ ਸਿੱਖਣ ਲੱਗਾ।
ਆ।
ਵੇਖੋ ਹੱਦ ਹੋਈ ਇਹਦੇ ਵਾਲੀ। ਹੈਂ, ਇਹਨੂੰ ਸ਼ਰਮ ਨਹੀਂ ਆਈ? ਪੈਸੇ ਮੰਗੇ ਮੇਰੇ ਕੋਲ ਲੀੜਿਆਂ ਲਈ ਤੇ ਪੀ ਕੇ ਆ ਗਿਆ ਸ਼ਰਾਬ। ਹੁਣ ਗਾਂਹ ਲੱਲੀ ਪੈਸੇ, ਤੈਨੂੰ ਦਊਂਗੀ ਨੋਟ, ਜਿੱਥੋਂ ਮਰਜ਼ੀ ਲਿਆਵੀਂ ਤੇ ਵਰਤੀ।
ਹੈ ਕਿੰਨੇ ਦਿਨ ਹੋ ਗਏ ਮੈਨੂੰ ਆਈ ਨੂੰ, ਘਰੋਂ ਮੈਨੂੰ ਪੱਕਾ ਗਾਲਾਂ ਪੈਣੀਆਂ ਵਾ। ਉਹ ਵੀ ਵਿਚਾਰੇ ਪਿਓ ਪੁੱਤ ਕੀ ਕਰਨ, ਹੱਥ ਲੁੰਦੇ ਹੋਣੇ ਆਪਣੇ। ਉਹ ਤੇ ਫੋਨ ਤੇ ਵੀ ਨੀ ਮੇਰੇ ਨਾਲ ਕੁੰਦੇ ਹੁਣ ਚੱਜ ਨਾਲ। ਕੀ ਕਰਾਂ ਹੁਣ ਮੈਂ? ਹੁਣ ਇਹਨਾਂ ਵੱਲ ਵਿਚਾਰਿਆਂ ਵੱਲ ਵੇਖਾਂ ਤੇ ਤਾਂ ਵੀ ਤਰਸ ਆਉਂਦਾ ਵਾ। ਕੀ ਕਰਾਂ ਮੈਂ ਤੇ ਫਾਹੇ ਲੱਗ ਗਈ ਇੱਥੇ ਆਣ ਕੇ।
ਜੀਵਨ
ਆਜੋ ਭੂਆ ਜੀ।
ਆਉਣਾ ਕੀ ਆ ਤੇ ਨਾ ਕੀ ਆਉਣਾ ਵਾ।
ਹਾਂਜੀ, ਕੀ ਗੱਲ ਹੋ ਗਈ ਆ?
ਲਖਬੀਰ ਮੈਨੂੰ ਮੈਂ ਪਹਿਲਾਂ ਆਂਦਾ ਵੀ ਪੈਸੇ ਦੇ।
ਅੱਛਾ
ਮੈਂ ਕਿਹਾ ਵੀ ਮੈਂ ਤਾਂ ਤੇਰੇ ਵੱਲ ਆਈ ਆ, ਮੈਨੂੰ ਦਵਾਈ ਲਿਆ ਦੇ।
ਅੱਛਾ ਅੱਛਾ।
ਆਂਦਾ ਮੈਂ ਤੇ ਤੇਰੇ ਵੱਲ ਆਇਆ ਮੰਮੀ।
ਹਾਂ।
ਮੈਂ ਕਿਹਾ ਦੱਸ ਮੈਨੂੰ, ਆ ਜਾ ਇੱਥੇ ਬਹਿ ਮੰਜੀ ਤੇ।
ਅੱਛਾ।
ਤੇ ਆਂਦਾ ਵਾ ਵੀ ਮੈਨੂੰ ਪੈਸੇ ਦੇ, ਮੈਂ ਕੱਪੜੇ ਲਿਆਉਣੇ ਆ।
ਹੂੰ। ਅੱਛਾ।
ਤੇ ਮੈਂ ਕਿਹਾ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਕੱਪੜਿਆਂ ਜੋਗੇ।
ਹਾਂ।
ਤੇ ਆਂਦਾ ਪੈਸੇ ਤੇ ਮੰਮੀ ਤੇਰੇ ਕੋਲ ਹੀ ਹੁੰਦੇ ਆ ਸਾਰੇ, ਵੱਡਾ ਵੀਰ ਕਿਹੜਾ ਕੋਲ ਰੱਖਦਾ ਵਾ, ਫਲਾਣ ਵਾ ਢੀਂਗ ਵਾ। ਮੈਂ ਰੱਖਦਾ ਤੇ ਨਹੀਂ।
ਹੂੰ।
ਤੇ ਖਰਚੇ ਕਿੰਨੇ ਆ? ਮੈਂ ਕਿਹਾ ਇਹ ਵੀ ਹਿਸਾਬ ਲਾ ਲਾ ਵੀ ਘਰਾਂ ਦੇ ਖਰਚੇ ਕਿੰਨੇ ਆ।
ਅੱਛਾ।
ਮੈਂ ਕਿਹਾ ਜਿਹੜਾ ਕਰੇ ਉਹਨੂੰ ਪਤਾ ਲੱਗਦਾ।
ਨਹੀਂ, ਪੈਸੇ ਮੰਗਣ ਡਿਆ ਪਿਆ ਵਾ ਹੁਣ ਤੇ ਸ਼ਰਾਬ ਸ਼ਰੂਬ ਪੀਂਦਾ ਵਾ?
ਆਹੋ, ਤੇ ਮੈਂ ਕਿਹਾ ਕਿੱਥੇ ਪੀਂਦਾ ਸੀ ਸ਼ਰਾਬ, ਅੱਗੇ ਤਾਂ ਕਦੀ ਪੀਤੀ ਨੀ, ਅੱਜ ਪੀ ਕੇ ਰੱਜ ਕੇ ਆ ਗਿਆ ਈ ਉਹ।
ਹਾਂ।
ਅੱਜ ਤੇ ਡਿੱਗਦਾ ਮੋਟਰਸਾਈਕਲ ਹੀ ਸੁੱਟ ਦਿੱਤਾ ਸੀ ਥੱਲੇ। ਉਹ ਤੇ ਦੌੜ ਕੇ ਜਾ ਕੇ ਵਿਚਾਰੇ ਨੇ ਚੁੱਕਿਆ ਵੱਡੇ ਨੇ।
ਕੀ ਆਂਦਾ ਸੀਗਾ?
ਉਹਨੇ ਚੁੱਕਿਆ।
ਹੈ ਕੋਈ ਕਰਤੂਤਾਂ ਕਿੱਡੀਆਂ ਸੋਹਣੀਆਂ ਕਰਨ ਡਿਆ ਏ।
ਆਹੋ।
ਹੈਗੀ ਇਹਨੂੰ ਮਸ ਮਾੜੀ ਮੋਟੀ ਸ਼ਰਮ ਕਿਤੇ।
ਉਹਨੇ ਪੁੱਛਿਆ ਵਿਚਾਰੇ ਨੇ ਵੀ ਕਿੱਥੋਂ ਆਇਆ ਵਾਂ, ਕਿੱਥੋਂ ਪੀਤੀ ਆ, ਤੈਨੂੰ ਕਿੰਨ ਪਿਆਲੀ, ਤੂੰ ਕਿਹਦੇ ਨਾਲ ਬਹਿ ਕੇ ਪੀ ਕੇ ਆਇਆ? ਉਹ ਰੱਜਾ ਸੀ, ਉਹ ਦੱਸੇ ਕੀ ਸਵਾਹ। ਹੁਣ ਸੋਫੀ ਹੋਊ ਤੇ ਫੇਰ ਦੱਸੂਗਾ ਵੀ ਕਿਹਦੇ ਨਾਲ ਮੈਂ ਪੀਤੀ ਸੀ।
ਵੱਡਾ ਵੀਰ ਚੰਗਾ ਨੀਗਾ, ਚੰਗਾ ਹੁੰਦਾ ਦੋ ਮਾਰਦਾ ਧੌਣ ਦੇ ਵਿੱਚ ਮੁੱਕੀਆਂ ਤੇ ਲੱਗ ਜਾਂਦਾ ਇਹਨੂੰ ਪਤਾ ਪੀਣ ਦਾ।
ਅਸੀਂ ਤੇ ਆਖਿਆ ਸੀ ਕਿ ਸੋਟੇ ਦੇ 2 ਦਿਨ ਪਤਾ ਲੱਗੇ ਜਰਾ, ਤੇ ਆਂਦਾ ਵੀ ਹੁਣ ਇਹਨੂੰ ਸ਼ਰਾਬੀ ਨੂੰ ਕੀ ਸੁੱਟਾਂ, ਇਹਨੂੰ ਕਿਹੜਾ ਪਤਾ ਲੱਗਣਾ ਮੈਨੂੰ ਮਾਰਿਆ ਕਿਹੜੀ ਗੱਲੋਂ ਆ।
ਆਹੋ।
ਸੋਫੀ ਹੋਏ ਤੇ ਬੰਦਾ ਇਹਦੇ ਦੋ ਛੱਡੇ ਤੇ ਇਹਨੂੰ ਪੁੱਛੇ ਫਿਰ।
ਵੇਖ ਲਓ, ਸ਼ਰਮ ਜਿਹਾ ਹੈਗੀ ਆ ਕੋਈ ਇਹਨੂੰ? ਇਹਦਾ ਮਤਲਬ ਇਹੋ ਹੀ ਆ ਨਾ ਭੂਆ ਜੀ ਫਿਰ ਵੀ ਇਹ ਚਾਹੁੰਦਾ ਵਾ ਵੀ ਮੇਰੀ ਜਨਾਨੀ ਵਾਪਸ ਆ ਜੇ, ਤਾਂ ਲੱਛਣ ਕਰ ਕਰ ਦੱਸਣ ਲੱਗਾ ਹੁਣੇ।
ਆਹ। ਵਾਪਸ ਆ ਜੇ। ਇਹੋ ਗੱਲ ਕਹਿਣ ਡਿਆ ਸੀ ਕਿ ਮੁੜ ਕੇ ਸ਼ਰਾਬੀ ਹੋਇਆ, ਮੇਰਾ ਘਰ ਉੱਜੜ ਗਿਆ, ਮੇਰਾ ਘਰ ਉੱਜੜ ਗਿਆ।
ਹਾਂ।
ਲੈ ਘਰ ਉੱਜੜ ਗਿਆ ਤੇ ਫਿਰ ਇਹੋ ਹੀ ਗੱਲ ਹੋਈ।
ਅੱਛਾ। ਮੈਂ ਤੇ ਕਹਿੰਨੀ ਆ ਇਹ ਵੀ ਸਾਥ ਦਿੰਦਾ ਸੀ ਨਖੱਤਾ ਨਾਲ ਉਹਦੇ।
ਆਹ ਦਿੰਦਾ ਸੀ, ਦਿੰਦਾ ਸੀ ਸਾਥ।
ਬੇੜਾ ਗਰਕ ਨਾ ਦੋਵਾਂ ਜੀਆਂ ਦਾ ਹੋਇਆ ਵਾ। ਆਹੋ, ਉਹਨੇ ਕੱਲੀ ਨੇ ਨਹੀਂ ਕੁਝ ਕੀਤਾ, ਇਹਦੀ ਸ਼ਹਿ ਨਾਲ ਹੀਗੀ ਇਹਦੀ।
ਇਹੋ ਗੱਲ ਵਾ।
ਚੰਗਾ ਹੋਇਆ ਮੈਂ ਵੀਰ ਦੇ ਨਾਲ ਜਾ ਕੇ ਤੇ ਉਹ ਦਵਾਈ ਦਾ ਜਿਹੜੀ ਰਿਪੋਰਟ ਜੀ ਲੈਂਦੀ ਆ, ਨਹੀਂ ਤੇ ਕੀ ਪਤਾ ਨੇ ਕੀ ਝੂਠ ਸੱਚ ਬਣਾ ਕੇ ਦੱਸਣਾ ਸੀ ਆਣ ਕੇ।
ਨਹੀਂ, ਇਹਦਾ ਕੋਈ ਇਤਬਾਰ ਨਹੀਂ ਹੈ ਜਨਾਨੀ ਦਾ, ਜਿਹਨੇ ਆਹ ਕੰਮ ਏਡਾ ਵੱਡਾ ਕਰਤਾ ਤੇ ਉਹ ਝੂਠ ਸੱਚ ਨਹੀਂ ਬੋਲ ਸਕਦੀ, ਜੋ ਮਰਜ਼ੀ ਕਹਿ ਸਕਦੀ ਹੈ।
ਨਹੀਂ, ਜੇ ਬਹੁਤਾ ਇਹਦੇ ਘਰ ਉੱਜੜਨ ਦਾ ਅੱਗ ਲੱਗੀ ਆ ਨਾ ਇਹਨੂੰ, ਇਹਨੂੰ ਉੱਥੇ ਘੱਲ ਦੋ ਕਿ ਜਾਂ ਦਫਾ ਹੋ ਜਾ, ਤੂੰ ਵੀ ਉੱਥੇ ਰਹਿ ਜਾ ਕੇ ਆਪਣੀ ਨਾਲ ਦੀ ਦੇ ਨਾਲ।
ਆਹ। ਨਹੀਂ, ਇਹੋ ਗੱਲ ਅਸੀਂ ਆਖਣਾ ਵਾ, ਇਹੋ ਗੱਲ ਕਹਿਣੀ ਆ ਹੁਣ ਇਹਨੂੰ ਵੀ ਤੂੰ ਉਦਣ ਸ਼ਰਾਬੀ ਹੋਇਆ ਕਹਿੰਦਾ ਮੇਰਾ ਘਰ ਉੱਜੜ ਗਿਆ, ਮੇਰਾ ਘਰ ਉੱਜੜ ਗਿਆ।
ਇੱਥੇ ਤੇ ਨੀ ਗੀ ਉਹ ਵਾੜਨੀ। ਆਹੋ।
ਜੇ ਤੇਰਾ ਘਰ ਉੱਜੜ ਗਿਆ ਤੇ ਅਸੀਂ ਉਹਨੂੰ ਤੇ ਨਹੀਂ ਲਿਆਉਣਾ, ਤੇ ਤੂੰ ਜੇ ਘਰ ਵਸਾਉਣਾ ਨਾ ਤੇ ਜਾ ਤੂੰ ਵੀ ਉੱਥੇ ਚੱਲ ਜਾ, ਉੱਥੇ ਰਹੋ।
ਆਹੋ। ਆਹੋ, ਉੱਥੇ ਹੀ ਚਲ ਜਾ। ਆਹੋ, ਠੀਕ ਆ, ਬਸ ਇੱਕੋ ਗੱਲ ਪੱਕੀ ਕਰ ਲੋ ਵੀ ਉਹ ਇਸ ਘਰ 'ਚ ਨਾ ਆਵੇ ਤੇ ਤੂੰ ਦਫਾ ਹੋਣਾ ਤੇ ਹੋ ਜਾ ਬਸ।
ਆਹੋ। ਹੋ ਜਾ ਬਸ ਬਸ, ਗੱਲ ਇਹੋ ਹੀ ਆ, ਹੋਰ ਨੀ ਕੰਮ।
ਹਾਂ, ਕਿੱਦਾਂ ਲੱਛਣ ਕਰਦਾ ਫਿਰਦਾ ਵਾ। ਇਹਦਾ ਇਰਾਦਾ ਇਹ ਹੋਣਾ ਵਾ ਪਖੰਡ ਕਰੂੰਗਾ 4 ਦਿਨ ਪੀ ਕੇ ਹੈਂ, ਤੇ ਆਪੇ ਘਰ ਦੇ ਆਖਣਗੇ ਵੀ ਚੱਲ ਕੋਈ ਨੀ ਤੇਰੀ ਘਰ ਦੀ ਲੈ ਆਉਂਦੇ ਆ ਜਾ ਕੇ, ਹੈਂ।
ਆਹੋ। ਲੈ ਆਉਂਦੇ ਆ, ਇਹੋ ਗੱਲ।
ਉਹਨੂੰ ਲਿਆ ਕੇ ਸਗਾਤ ਨੂੰ ਤੇ ਬੇੜਾ ਗਰਕ ਕਰਾਉਣਾ ਸਾਰੇ ਟੱਬਰ ਦਾ, ਅੱਗੇ ਤੇ ਮਰ ਕੇ ਬਚੇ ਆ।
ਨਾ ਨਾ ਨਾ, ਅੱਗੇ ਰੱਬ ਨੇ ਪਤਾ ਨੀ ਕਿ ਉਹ ਗੱਲ ਤੂੰ ਆ ਗਈ ਕਰਮਾਂ ਨੂੰ ਤੇ ਬਚਾਅ ਹੋ ਗਿਆ ਧੀਏ, ਨਹੀਂ ਤੇ ਕੀ ਪਤਾ ਸਾਡੇ ਨਾਲ ਜੇ ਕੀ ਕੁਛ ਬਣਨਾ ਸੀ, ਕਿਹਨੂੰ ਕਿਹਨੂੰ ਇਹਨੇ ਦੇਣਾ ਸੀ।
ਸ਼ਰੇਆਮ ਦਵਾਈਆਂ ਘੋਲ ਘੋਲ ਦੇਣ ਡਈ ਸੀ, ਮੇਰੇ ਕੋਲ ਤੇ ਗਲਤੀ ਹੋ ਗਈ। ਉਹ ਦਵਾਈ ਸਾਰੀ ਮੈਂ ਸੁੱਟਣੀ ਸੀ ਕਵਲੇ 'ਚ ਤੇ ਇਹਦੇ ਸੰਘ 'ਚ ਦੇਣੀ ਸੀ ਸਾਰੀ, ਤੇ ਇਹਨੂੰ ਲੱਗ ਜਾਂਦਾ ਸੰਢ ਨੂੰ ਪਤਾ ਵੀ ਕਿੱਦਾਂ ਕਰੀਦਾ ਵਾ।
ਹਾਂ, ਇਹਨੂੰ ਪਤਾ ਲੱਗ ਕਿੱਦਾਂ ਕਿਸੇ ਨੂੰ ਦਈ ਦੀ ਇਹੋ ਜਿਹੀ ਚੀਜ਼।
ਆਹ,
ਵਾਕਿਆ ਗੱਲ ਠੀਕ ਹੈ, ਚਾਹੀਦਾ ਤੈਨੂੰ ਏਦਾਂ ਹੀ।
ਏਦਾਂ ਹੀ ਚਾਹੀਦਾ ਇਹਨੂੰ।
ਗਲਤੀ ਹੋ ਗਈ।
ਐਡੀ ਬੇਵਕੂਫ ਜਨਾਨੀ ਆ, ਕਿਤੇ ਕਿਤੇ ਮਾਸਾ ਇਹਨੂੰ ਕਿਤੇ ਰੱਬ ਦਾ ਡਰ ਖੌਫ ਨਹੀਂਗਾ, ਕਿਤੇ ਕਿਤੇ ਰੱਬ ਕੋਈ ਨੀ ਡਰਦੀ ਕਿਤੇ ਮੈਂ ਕੀ ਕਰਨ ਡਈ ਆ।
ਨਹੀਂ ਡਰੀ, ਡਰੀ ਨਹੀਂ, ਜੇ ਡਰਦੀ ਤੇ ਇਹ ਕੰਮ ਕਰਦੀ ਆਪਣੇ ਪਰਿਵਾਰ ਨਾਲ ਹੀ ਇਹ ਕੰਮ ਲੋਕੀ ਕਰਦੇ ਆ।
ਹੈਂ, ਮੈਂ ਤਾਂ ਕਹਿੰਦੀ ਚੰਗੀ ਹੁੰਦੀ ਨਾ ਤੇ ਇਹਦਾ ਸੰਘਾ ਘੋਟਦੀ ਇਹਦਾ, ਜਿਹੜਾ ਡਿਆ ਮਰਨ ਹੁਣ ਵੀ ਮੇਰੀ ਜਨਾਨੀ ਚਲ ਗਈ ਆ ਮੇਰੀ, ਹੈਂ, ਪੀਂਦਾ ਫਿਰਦਾ ਲੱਛਣ ਕਰਦਾ ਫਿਰਦਾ ਵਾ।
ਹਾਂ, ਇਹੋ ਇਹੋ ਗੱਲ ਵਿੱਚੋਂ ਨਹੀਂ ਤੇ ਹੁਣ ਪੀ ਕੇ ਗੱਲ ਮੂੰਹੋਂ ਨਿਕਲ ਹੀ ਗਈ ਨਾ।
ਮੈਨੂੰ ਮਾਰਨੀ ਸੀ ਆਵਾਜ਼ ਤੇ ਮੈਂ ਦਿੰਦੀ ਇਹਨੂੰ ਤਨੇਸਰੀ ਚੱਜ ਨਾਲ ਜਰਾ ਕੁ, ਇੱਧਰ ਆਹ ਜਰਾ ਕੁ, ਤੂੰ ਨਾ ਪੀ ਕੇ ਆਇਆ ਵੱਡਾ ਚੰਦਰਾ ਤੂੰ ਬਣ ਡਿਆ ਹੁਣ ਤੂੰ।
ਆਹੋ, ਘਰ ਉੱਜੜ ਗਿਆ, ਲੱਗਾ ਘਰ ਵਸਾਉਣ ਹੁਣ।
ਆਹੋ ਆਹੋ, ਨਹੀਂ ਦੋ ਇਹਨੂੰ ਜਵਾਬ, ਜੇ ਨਹੀਂ ਆਖੇ ਲੱਗਦਾ ਫਿਰ ਮੈਂ ਇਹਨੂੰ ਦਊਂਗੀ ਮੱਤ ਚੱਜ ਨਾਲ ਜਰਾ ਕੁ।
ਇਹੋ ਗੱਲ ਹੁਣ ਇਹਨੂੰ ਕਹਿਣੀ ਹੈ ਵੀ ਜੇ ਤੇਰਾ ਘਰ ਉੱਜੜ ਗਿਆ ਨਾ, ਅਸੀਂ ਉਹਨੂੰ ਇੱਥੇ ਲਿਆ ਕੇ ਨੀ ਵਸਾਉਣਾ, ਤੇ ਤੂੰ ਸਹੁਰੇ ਚੱਲ ਜਾ, ਉੱਥੇ ਰਹੋ ਤੂੰ ਵੀ ਜਾ ਕੇ ਤੇ ਘਰ ਵਸਾ, ਉੱਥੇ ਵਸ ਜਾ ਕੇ ਜਾ ਤੂੰ ਵੀ।
ਆਹੋ। ਆਹੋ, ਉੱਥੇ ਵਸ ਜਾ, ਆਹ ਵਸ ਜਾ ਜਾ ਕੇ ਉੱਥੇ ਨਾਲ ਉਹਦੇ। ਆਹ, ਨਾਲੇ ਤੇਰੀ ਸਾਲੇ ਹਾਰ ਸਾਂਭੂ, ਨਾਲੇ ਤੇਰਾ ਸਾਲਾ ਸਾਂਭੂ, ਤੇ ਲੱਗ ਜੂਗਾ ਪਤਾ ਉਹਨਾਂ ਨੂੰ।
ਆਹ, ਪਤਾ ਲੱਗ ਜੂਗਾ।
ਹਾਂ, ਜਿਹੜੇ ਲੋਕਾਂ ਦੇ ਘਰ ਚ ਗੰਦ ਖਿਲਾਰਦੀ ਫਿਰਦੀ ਆ, ਆਪਣੇ ਘਰ ਖਿਲਰੂਗਾ ਤੇ ਫੇਰ ਹੀ ਅੱਖਾਂ ਖੁੱਲਣੀਆਂ ਵਾ।
ਵਾਕਈ ਆਹੋ, ਸੱਚੀ ਗੱਲ ਆ, ਇਹੋ ਜਿਹੇ ਨੂੰ ਏਦਾਂ ਹੀ ਚਾਹੀਦਾ।
ਨਾ ਹੈਰਾਨ ਹੋਣ ਡਈ ਆ ਮੈਂ ਸੁਣ ਸੁਣ ਕੇ ਵੀ ਕੀ ਕਰਤੂਤਾਂ ਕੀਤੀਆਂ ਇਹਨੇ।
ਦੱਸ ਹੁਣ ਰਹਿੰਦੀ ਖੁੰਦੀ ਕਸਰ ਆ ਰਹਿ ਗਈ ਸੀ ਸ਼ਰਾਬਾਂ ਪੀਣ ਵਾਲੀ।
ਅਸੀਂ ਤੇ ਹੈਰਾਨ ਹੀ ਹੋ ਗਏ ਵੇਖ ਕੇ ਧੀਏ ਵੀ ਇਹ ਕੀ ਬਣ ਗਿਆ।
ਹਾਂ।
ਤੇ ਮੋਟਰਸਾਈਕਲ ਜਦੋਂ ਲਿਆ ਕੇ ਲਾਉਣ ਲੱਗਾ ਤੇ ਮੋਟਰਸਾਈਕਲ ਸੰਭਾਲਿਆ ਹੀ ਨਾ ਗਿਆ, ਮੋਟਰਸਾਈਕਲ ਤੇ ਡਿੱਗ ਪਿਆ ਥੱਲੇ। ਉਹ ਤੇ ਦੌੜ ਕੇ ਜਾ ਕੇ ਉਹ ਵਿਚਾਰੇ ਨੇ ਫੜਿਆ ਵੀ ਕੀ ਹੋਇਆ, ਕੀ ਹੋਇਆ।
ਉਹੀ ਗੱਲ ਵਾ ਨਾ, ਇਹਨੂੰ ਕਿਸੇ ਨੇ ਮੱਤ ਦਿੱਤੀ ਹੋਣੀ ਆ ਵੀ ਆਹ ਕੰਮ ਕਰ, ਕੀ ਪਤਾ ਭੂਆ ਜੀ ਉਹਦੇ ਨਾਲ ਫੋਨ ਤੇ ਗੱਲਾਂ ਹੀ ਨੀਗਾ ਕਰਦਾ, ਉਹਨੇ ਇਹਨੂੰ ਕਿਹਾ ਹੋਣਾ ਵੀ ਤੂੰ ਆਹ ਕੰਮ ਕਰ ਤੇ ਫੇਰ ਮੈਂ ਇਹ ਘਰ ਚ ਵੜ ਸਕਣੀ ਆ।
ਹਾਂ। ਹੂੰ। ਹਾਂ, ਵੜ ਸਕਨੀ ਆ ਕਿਸੇ ਬਹਾਨੇ ਨਾਲ।
ਆਹੋ, ਕਿਸੇ ਬਹਾਨੇ ਨਾਲ ਹੀ ਆ।
ਹੂੰ ਹੂੰ ਹੂੰ।
ਤੇ ਤੁਸੀਂ ਇਦਾਂ ਕਰੋ, ਤੁਸੀਂ ਪੱਕੇ ਹੋ ਜਾਓ ਆਪਣੇ ਪੈਰਾਂ ਤੇ, ਉਹ ਇਹ ਘਰ ਵਿੱਚ ਵੜਨੀ ਨਹੀਂ ਚਾਹੀਦੀ, ਠੀਕ ਆ? ਨਹੀਂ ਤੇ ਮੇਰੇ ਇੱਥੇ ਆਈ ਦਾ ਕੀ ਮੁੱਲ ਪੈਣਾ ਫਿਰ ਜੇ ਉਹ ਅੜ ਗਈ ਤੇ।
ਅਸੀਂ ਕੁਛ ਵੀ ਨੀ। ਆਹੋ, ਕੀ ਫਾਇਦਾ ਤੂੰ ਇੰਨਾ ਕੁਛ ਕੀਤਾ, ਭਰੀ ਬੁਲੀ ਬਣੀ ਇਹਨਾਂ ਤੋਂ।
ਆਹੋ, ਇੰਨਾ ਕੁ ਵੇਖ ਲਓ ਬਣੀ ਤੇ ਨਾਲੇ ਸਾਹਮਣੇ ਸਭ ਕੁ ਆਪਣੇ ਅੱਖੀਂ ਵੇਖਿਆ ਸਾਰਿਆਂ ਨੇ, ਰਿਪੋਰਟਾਂ ਇੰਨੇ ਸਾੜਤੀਆਂ, ਦਵਾਈਆਂ ਇਹ ਦਿੰਦੀ ਰਹੀ ਆ, ਕੰਮ ਚੰਗਾ ਕਿਹੜਾ ਕੀਤਾ ਹੋਣੀ ਨੇ?
ਆ ਹਾਂ, ਅੱਖੀਂ ਅੱਖੀਂ। ਹਾਂ, ਕੋਈ ਨੀ ਕੰਮ ਚੰਗਾ ਕੀਤਾ।
ਆਹੋ, ਬਸ ਹੁਣ ਇਹੋ ਜੇ ਪੱਕਾ ਕਰ ਲਓ ਵੀ ਇਹਨੂੰ ਨਹੀਂ ਵਾੜਨਾ ਤੇ ਨਹੀਂ ਵਾੜਨਾ, ਇਹਨੂੰ ਵੀ ਕੱਢੋ ਉੱਥੇ ਹੀ ਮਗਰੇ ਉਹਦੇ।
ਇਹੋ ਹੀ ਕੰਮ ਕਰਨੇ ਆ।
ਆਹੋ, ਦਫਾ ਹੋਵੇ ਉੱਥੇ ਜਾ ਕੇ ਰਵੇ।
ਵਾਕਈ ਗੱਲ ਠੀਕ ਹੈ ਤੇਰੀ ਵੀ ਜੇ ਤੈਨੂੰ ਬਹੁਤਾ ਵਸਣਾ ਨਾ ਤੇ ਜਾ ਉੱਥੇ ਵਸ ਜਾ ਕੇ।
ਹਾਂ, ਬਸ ਬਸ।
ਹਾਂ, ਉਹਨੂੰ ਤੇ ਨਹੀਂ ਲਿਆਉਣਾ।
ਹਾਂ, ਬਸ ਠੀਕ ਵਾ।
ਜਿੱਦਾਂ ਤੇਰੀ ਮਰਜ਼ੀ ਕਰ ਲਾ।
ਨਹੀਂ ਨਹੀਂ, ਠੀਕ ਵਾ, ਦਫਾ ਹੋਣ ਦੋ ਇਹਨਾਂ ਨੂੰ ਉੱਥੇ ਹੀ।
ਹਾਂ,
ਚੱਲ
ਕੰਮ ਹੀ ਇਹਨਾਂ ਦਾ ਇਹੋ ਹੁਣ ਹੋਣਾ ਵਾ, ਹੋਰ ਨੀ ਕੁਛ ਵੀ।
ਹਾਂ, ਕਿੱਥੇ ਵੀਰ ਕਿੱਥੇ ਭਲਾ? ਆਪਾਂ ਪੁੱਛਾਂ ਵੀ ਕੀ ਕਰਤੂਤਾਂ ਕਰਕੇ ਆਇਆ ਵਾ ਇਹ।
ਆਹੋ, ਪੁੱਛ ਲੈ, ਬਾਹਰ ਬੈਠਾ ਹੋਣਾ ਈ। ਕਰਤੂਤਾਂ ਇਹਨੇ ਸੁਆਹ ਕਰਨੀਆਂ ਨੇ, ਕਰਤੂਤ ਕੋਈ ਚੱਜ ਦੀ ਕੀਤੀ ਹੋਵੇ ਤੇ ਤਾਂ ਵਾ ਨਾ, ਕੀ ਦੱਸਣਾ ਉਹਨੇ ਵਿਚਾਰੇ ਨੇ ਵੀ। ਕੰਮ ਤੇ ਕਰਦਾ ਪੁੱਠੇ, ਨਵਾਂ ਹੀ ਕੰਮ ਸ਼ੋਅ ਲਿਆ ਪੀਣ ਦਾ, ਕਦੇ ਅੱਗੇ ਨਾ ਕਦੇ ਪਿੱਛੇ ਨਾ।